ਜਿੰਦਾਬਾਦ! ਸੁਭਾਸ਼ ਗੋਰੀਆ ਜਿੰਦਾਬਾਦ! ਸੁਭਾਸ਼ ਗੋਰੀਆ ਜਿੰਦਾਬਾਦ! ਸੁਭਾਸ਼ ਗੋਰੀਆ।
ਨਸ਼ਾ ਮਾਫੀਆ ਮੁਰਦਾਬਾਦ! ਨਸ਼ਾ ਮਾਫੀਆ
ਮੁਰਦਾਬਾਦ! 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 ਸਾਡੇ ਦੀ ਬੱਲੇ ਬੱਲੇ। ਸੁਭਾਸ਼ ਗੋਰੀਆ ਜਿੰਦਾਬਾਦ! ਸੁਭਾਸ਼ ਗੋਰੀਆ ਜਿੰਦਾਬਾਦ! ਸੁਭਾਸ਼ ਗੋਰੀਆ ਜਿੰਦਾਬਾਦ!
ਇਹ ਤੁਹਾਡੀ ਜਿਹੜੀ ਸੰਗਤ ਹੈ, ਸੰਗਤ ਜਿਹੜੀ ਰੱਬ ਦਾ ਰੂਪ ਹੁੰਦੀ ਹੈ। ਇੱਥੇ ਕੋਈ ਜਾਤ ਜਾਂ ਧਰਮ ਦਾ ਕੋਈ ਖੇਲ ਨਹੀਂ ਹੈ। ਸਾਰੇ ਹੀ ਧਰਮਾਂ ਦੇ ਲੋਕ ਇੱਥੇ ਇੱਕ ਮਾਲਾ ਦੇ ਵਿੱਚ ਬੈਠੇ ਨੇ ਤੇ ਸਾਰਿਆਂ ਦਾ ਇੱਕੋ ਹੀ ਮਕਸਦ ਹੈਗਾ ਵੀ ਆਪਾਂ ਆਪਣੇ ਨਸ਼ਾ ਜਿਹੜਾ ਸਾਡੇ ਇਲਾਕੇ 'ਚ ਵਿਕ ਰਿਹਾ ਤਾਂ ਜਾਂ ਗੁੰਡਾਗਰਦੀ ਹੋ ਰਹੀ ਹੈ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ, ਉਹਨੂੰ ਅਸੀਂ ਕਿਵੇਂ ਅੱਗੇ ਮੁਹਿੰਮ 'ਚ ਲਿਆਉਣਾ ਹੈ। ਤੁਸੀਂ ਚਾਹੁੰਦੇ ਹੋ ਨਾ ਵੀ ਆਪਣੇ ਇਲਾਕੇ 'ਚ ਕੋਈ ਸਾਰੇ ਸੇਫ ਰਹਿਣ?
ਹਾਂਜੀ।
ਸੇਫ ਰਹਿਣ ਤੇ ਨਸ਼ਾ ਨਾ ਵਿਕੇ ਤੇ ਕੋਈ ਗੁੰਡਾਗਰਦੀ ਕਰਨ ਵਾਲਾ ਜਾਂ ਕੋਈ ਬਦਮਾਸ਼ ਸਿਰ ਨਾ ਚੱਕੇ, ਤੇ ਹੱਥ ਖੜ੍ਹੇ ਕਰਿਓ ਜ਼ਰੂਰ। ਦੇਖੋ, ਮੈਂ ਆਪ ਜੀ ਨੂੰ ਪਹਿਲਾਂ ਵੀ ਇੱਕ ਗੱਲ ਕਹੀ ਸੀ, ਮੈਂ ਪਾਰਟੀ ਤੋਂ ਉੱਪਰ ਉੱਠ ਕੇ ਇੱਕ ਆਮ ਨਾਗਰਿਕ ਹਾਂ ਔਰ ਮੇਰੇ ਖੂਨ ਦੇ ਵਿੱਚ ਜਿਹੜਾ ਕਤਰਾ ਹੈ ਤੁਹਾਡੇ ਲੋਕਾਂ ਦਾ। ਮੈਂ ਆਪਣਾ ਖੂਨ ਦਾ ਕਤਰਾ ਆਪਣੇ ਲੋਕਾਂ ਲਈ ਦੇ ਦਿਆਂਗਾ, ਪਰ ਵਿਕਾਂਗਾ ਨਹੀਂ। ਤੇ ਨਾ ਹੀ ਕਿਸੇ ਰਾਜਨੀਤਿਕ ਪਾਰਟੀ ਦਾ ਝੰਡਾ ਚੱਕਾਂਗਾ, ਕਿਸੇ ਵੀ ਰਾਜਨੀਤਿਕ ਪਾਰਟੀ ਦਾ ਝੰਡਾ ਚੱਕਾਂਗਾ ਤੇ ਆਪਣੇ ਲੋਕਾਂ ਦਾ, ਤੇ ਝੰਡਾ ਚੱਕਾਂਗਾ ਤੇ ਆਪਣੇ ਲੋਕਾਂ ਦੇ ਹੱਕਾਂ ਲਈ। ਇੱਥੇ ਲੋਕ ਮੈਂ ਉਹ ਦੇਖੇ ਨੇ ਜਿਨ੍ਹਾਂ ਦੇ ਲਈ ਮੈਂ ਮਿਹਨਤ ਕੀਤੀ, ਲੜਾਈਆਂ ਕੀਤੀਆਂ, ਪਰਚੇ ਪਵਾਏ, ਉਹ ਲੋਕ ਸਾਡੀਆਂ ਵੈਰੀਫਾਈ ਕਰ ਰਹੇ ਨੇ। ਨਾ ਮੈਂ ਰਿਸ਼ਵਤ ਅੱਜ ਤੱਕ ਲਈ, ਨਾ ਵਿਕਿਆ ਤੇ ਨਾ ਵਿਕਣਾ। ਤੇ ਕਿੱਦਾਂ ਪਹਿਲਾਂ ਮੈਂ ਸਮਾਜ ਦਾ ਕੰਮ ਕਰਦਾ ਸੀ, ਉੱਦਾਂ ਹੀ ਮੈਂ ਕਰਨਾ ਜੋ, ਤੇ ਤੁਸੀਂ ਮੇਰੇ ਨਾਲ ਸਾਥ ਦਿਓ। ਸੜਕਾਂ ਨਾਲੀਆਂ ਤੇ ਸਾਡਾ ਹੱਕ ਹੈ। ਸਰਕਾਰ ਨੂੰ ਅਸੀਂ ਵੋਟਾਂ ਪਾਉਂਦੇ ਹਾਂ, ਵਿਧਾਇਕ ਵੀ ਚੁਣਦੇ ਹਾਂ, ਕੌਂਸਲਰ ਵੀ ਚੁਣਦੇ ਹਾਂ, ਤੇ ਸਾਡੀਆਂ ਗੱਲਾਂ ਨਹੀਂ ਹੋਣਗੀਆਂ ਤੇ ਤੁਹਾਡੇ ਕਿਹੜੇ ਕੇਸ ਇਹ ਸੁਭਾਸ਼ ਗੋਰੀਆ ਅਦਾਲਤ ਤੱਕ ਮੈਂ ਲੈ ਕੇ ਜਾਵਾਂ ਕਰਾਂਗਾ, ਲੜਾਂਗਾ ਵੀ ਮੈਂ, ਜਨਹਿਤ ਯਾਚਕਾ ਮੈਂ ਪਾਊਂਗਾ।
ਕੰਮ ਕਰਾਂਗੇ ਲੋਕਾਂ ਦੇ। ਇਹ ਵੀ ਗੁੰਝਲ ਚ ਪਾਇਆ ਸਾਡੀਆਂ ਵਾਰਡਾਂ, ਤੁਹਾਡੀਆਂ ਵਾਰਡਾਂ, ਉਹ ਅਸੀਂ ਨਾ ਉਸ ਵਾਰਡ ਦਾ ਕੰਮ ਕਰਾ ਸਕਦੇ ਹਾਂ, ਨਾ ਉਸ ਕਰਾ ਸਕਦੇ ਹਾਂ। ਵੀ ਵਿਚਾਰੇ ਦੀ ਲਾਈਟ ਕਾਂਸ਼ੀ ਨਗਰ ਦੀ ਬੰਦ ਹੋਏਗੀ, ਮੈਂ ਠੀਕ ਨਹੀਂ ਕਰਾ ਸਕਦਾ? ਮੇਰੇ ਕੋਲ ਕੋਈ ਭੈਣ ਆਏਗੀ ਤੇ ਮੈਂ ਕਰਾਵਾਂਗਾ ਹੀ ਨਾ। ਤੇ ਕੋਈ ਆ ਗਿਆ ਦਸ਼ਮੇਸ਼ ਨਗਰ ਦਾ ਵੀ ਸਾਡਾ ਸੀਵਰੇਜ ਜਾਮ ਹੈ ਤੇ ਮੈਂ ਕਰਾਵਾਂਗਾ ਨਹੀਂ ਠੀਕ? ਮੇਰੇ ਕੋਲ ਕੋਈ ਆ ਕੇ ਕਹਿ ਰਿਹਾ। ਮੇਰਾ ਕਿਹੜਾ ਜੀਵਨ ਹੈ, ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ, ਇਹ ਸਾਰੀ ਪੰਚਾਇਤ ਹੈ, ਮੇਰੇ ਕੋਲ ਦੋ ਨੀਤੀਆਂ ਨਹੀਂ ਹੁੰਦੀਆਂ। ਮੇਰਾ ਕਿਹੜਾ ਜੀਵਨ ਹੈ, ਤੁਹਾਡੇ ਲੋਕਾਂ ਲਈ ਹੈ। ਇਹਦੇ ਵਿੱਚ ਕੋਈ ਵੀ ਹੈਗਾ, ਕਿਸੇ ਪਾਰਟੀ ਦਾ ਵੀ ਹੈਗਾ, ਮੈਂ ਕੰਮ ਕਰਵਾਉਣੇ ਜੋ। ਤੇ ਆਪਣੇ ਇਲਾਕੇ 'ਚ ਮੈਂ ਪਹਿਲਾਂ ਵੀ ਵਾਇਰਲ ਹੋ ਕੇ ਕਿਹਾ ਸੀ, ਕਈਆਂ ਨੂੰ ਮੈਨੂੰ ਬੜੀ ਤਕਲੀਫ ਲੱਗਦੀ ਹੈ ਵੀ ਗੋਰੀਆ ਕਹਿੰਦਾ ਗੱਲ ਸੱਚੀਆਂ ਨੇ। ਭਾਵੇਂ ਮੈਨੂੰ ਜੋ ਮਾੜਾ ਵੀ ਕਹੀ ਜਾਣ, ਚੰਗਾ ਵੀ ਕਹੀ ਜਾਣ, ਮੇਰਾ ਪ੍ਰਚਾਰ ਕਰਦੇ ਨੇ, ਪਰ ਮੈਂ ਆਪਣੇ ਇਲਾਕੇ 'ਚ ਨਸ਼ਾ ਨਹੀਂ ਜੋ ਵਿਕਣ ਦੇਣਾ, ਕਿਹੜਾ ਮਰਜ਼ੀ ਹੋਇਆ ਉਹਦੇ ਮੈਂ ਧਰੂ ਦੇਣਾ ਜੀ ਉਹਦੇ।
ਮਤਲਬ ਝੰਡਾ ਚੱਕ ਰਹੇ ਨੇ ਜਾਂ ਕਹਿ ਲਓ ਕਿ ਲੋਕਾਂ ਵਿੱਚ ਇਹ ਪ੍ਰਚਾਰ ਕਰ ਰਹੇ ਨੇ ਕਿ ਇਹਦੇ ਤੋਂ ਖਿਲਾਫ ਅਸੀਂ ਕਾਰਵਾਈ ਕਰਾਂਗੇ ਲੋਕਾਂ ਦੇ ਵਿਰੁੱਧ। ਅਸੀਂ ਚਾਹਾਂਗੇ ਕਿ ਅਸੀਂ ਇਹਨਾਂ ਦਾ ਪੂਰਾ ਸਾਥ ਦਈਏ ਔਰ ਜਿੱਥੇ ਜਿੱਥੇ ਵੀ ਗੋਰੀਆ ਸਾਹਿਬ ਸਾਨੂੰ ਖੜ੍ਹੇ ਹੋਣ ਲਈ ਕਹਿਣਗੇ, ਅਸੀਂ ਉੱਥੇ ਖੜ੍ਹੇ ਹੋਵਾਂਗੇ। ਔਰ ਅਸੀਂ ਚਾਹਾਂਗੇ ਕਿ ਗੋਰੀਆ ਸਾਹਿਬ ਅੱਗੇ ਹੋ ਕੇ ਨਸ਼ੇ ਵਿਰੁੱਧ ਜੋ ਉਹਨਾਂ ਕੋਲ ਹੋ ਸਕਦਾ ਹੈ ਬਣਦੀ ਕਾਰਵਾਈ ਲੋਕਾਂ ਉੱਪਰ ਕਰਨ, ਉਹਨਾਂ ਦੇ ਇਸ ਚੀਜ਼ ਦੇ ਉੱਪਰ ਥੰਮ ਲਾਈ ਜਾਵੇ। ਅਸੀਂ ਇਹੀ ਅਪੀਲ ਕਰਾਂਗੇ ਔਰ ਸਾਥੀਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਗੋਰੀਆ ਸਾਹਿਬ ਦੇ ਨਾਲ ਸਾਰਿਆਂ ਨੇ ਸਹਿਯੋਗ ਕਰਨਾ ਹੈ। ਧੰਨਵਾਦ।
ਮੇਰੀ ਬੇਨਤੀ ਹੈ ਵੀ ਮੇਰੀ ਵੱਡੀ ਭੈਣ ਆਸ਼ਾ ਡੋਗਰਾ ਜੀ, ਜੋ ਮੇਰੇ ਨਾਲ ਪਿਛਲੇ ਲੰਮੇ ਸਮੇਂ ਤੋਂ ਚੱਲ ਰਹੇ ਨੇ, ਉਹ ਦੋ ਸ਼ਬਦ ਬੋਲਣਗੇ। ਆਸ਼ਾ ਡੋਗਰਾ ਜੀ।
ਸਾਡੇ ਭਾਈ ਸਾਹਿਬ ਨਸ਼ਿਆਂ ਦੇ ਵਿਰੁੱਧ ਚੱਲ ਰਹੇ ਨੇ। ਬਹੁਤ ਵਧੀਆ ਸਾਨੂੰ ਲੱਗਾ ਵੀ ਸੁਣ ਕੇ, ਬਈ ਕਈ ਮਾਵਾਂ ਰੋਂਦੀਆਂ ਦੇਖੀਆਂ, ਭੈਣਾਂ ਰੋਂਦੀਆਂ ਦੇਖੀਆਂ ਅਸੀਂ, ਬਈ ਬਹੁਤ ਬਈ ਵਿਰਲਾਪ ਕਰਦੀਆਂ ਨੇ। ਤੇ ਇਹ ਨਸ਼ਾ ਬੰਦ ਹੋਣਾ ਹੀ ਚਾਹੀਦਾ ਵੀ ਕੋਈ ਡਰਨ ਦੀ ਲੋੜ ਨਹੀਂ ਹੈ। ਜੇ ਕਿਸੇ ਨੂੰ ਪਤਾ ਵੀ ਲੱਗਦਾ ਕਿਸੇ ਮੁਹੱਲੇ ਦੇ ਵਿੱਚ ਕਿਸੇ ਦਾ ਕੋਈ ਵੀ ਨਸ਼ਾ ਵਿਕਦਾ ਤਾਂ ਜ਼ਰੂਰ ਇਤਲਾਹ ਦੇਵੋ। ਆ ਸਾਰੀਆਂ ਮਾਵਾਂ ਭੈਣਾਂ ਨੂੰ ਖੁਸ਼ੀ ਮਿਲੇ ਵੀ ਸਾਡੇ ਬੱਚੇ ਸਿੱਧੇ ਰਸਤੇ ਚੱਲ ਰਹੇ ਨੇ, ਬਈ ਬੱਚੇ ਸਾਡੇ ਗਲਤ ਰਸਤੇ ਨਹੀਂ ਚੱਲਣ। ਅੱਗੋਂ ਸਾਡੀ ਜਿਹੜੇ ਪੋਤੀਆਂ ਪੋਤੇ ਨੇ ਉਹ ਵੀ ਵੱਡੇ ਹੋ ਰਹੇ ਆ, ਸਾਨੂੰ ਵੀ ਡਰ ਲੱਗਦਾ ਹੈ ਵੀ ਕੱਲ੍ਹ ਨੂੰ ਬੱਚੇ ਗਲਤ ਪਾਸੇ ਨਾ ਜਾਣ, ਵੀ ਅੱਛੇ ਪਾਸੇ ਜਾਣ। ਬਾਕੀ ਗੋਰੀਆ ਭਾਜੀ ਸਾਡੇ ਨਾਲ ਨੇ, ਜੇ ਇਹ ਅੱਗੇ ਨੇ ਅਸੀਂ ਇਹਨਾਂ ਦੇ ਨਾਲ ਆ, ਅਸੀਂ ਇਹਨਾਂ ਦੇ ਨਾਲ ਚੱਲਾਂਗੇ ਜਿੱਦਾਂ ਵੀ ਇਹ ਸਾਨੂੰ ਕਹਿਣਗੇ। ਬਾਕੀ ਜੋ ਵੀ ਅਸੀਂ ਕਾਫੀ ਦੇਰ ਦੇ ਇਹਨਾਂ ਦੇ ਨਾਲ ਜੁੜੇ ਹੋਏ ਆ, ਸਾਡਾ ਤੇ ਅੱਜ ਤੱਕ ਕਦੀ ਕੰਮ ਮੋੜਿਆ ਨਹੀਂ ਹੈ। ਬਹੁਤ ਅੱਗੇ ਹੋ ਕੇ ਕੰਮ ਕਰਦੇ ਆ ਔਰ ਕਰਵਾਉਂਦੇ ਵੀ ਹੈ। ਸਾਰੀਆਂ ਭੈਣਾਂ ਅੱਗੇ ਬੇਨਤੀ ਹੈ ਵੀ ਸਾਰੇ ਇਹਨਾਂ ਦਾ ਸਾਥ ਦੇਵੋ ਤੇ ਅਸੀਂ ਇਹਨਾਂ ਦੇ ਨਾਲ ਚੱਲੀਏ, ਚੱਲ ਕੇ ਅਸੀਂ ਇਹਨਾਂ ਦੇ ਨਾਲ ਬਈ ਜਿੱਦਾਂ ਇਹ ਕਹਿਣਗੇ, ਨਸ਼ਿਆਂ ਵਿਰੁੱਧ ਚੱਲਦੇ ਆ, ਅਸੀਂ ਵੀ ਚੱਲੀਏ, ਵੀ ਕੱਲ੍ਹ ਨੂੰ ਸਾਡੇ ਬੱਚਿਆਂ ਨੂੰ ਨਾ ਅੱਗੇ ਆਣ ਕੇ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਤੰਗੀ ਆਵੇ।
ਆ ਰਹੇ ਨੇ ਤੇ ਮੈਂ ਰਾਜਨ ਸੋਂਧੀ ਜੀ ਨੂੰ, ਮੇਰੇ ਬਚਪਨ ਦੇ ਸਾਥੀ ਨੇ, ਬੇਨਤੀ ਹੈ, ਰਾਜਕੁਮਾਰ ਸਾਡੇ ਸਾਬਕਾ ਪੰਚ ਨੇ ਪਿੰਡ ਦੇ, ਰਾਜਕੁਮਾਰ ਪ੍ਰਧਾਨ ਜੀ ਨੂੰ ਬੇਨਤੀ ਅੱਗੇ ਆਓ।
ਆਓ ਜੀ ਪ੍ਰਧਾਨ ਜੀ, ਅੱਗੇ ਆਓ।
ਗੋਰੀਆ ਸਾਹਿਬ ਦੇ ਨਾਲ ਜਿੱਦਾਂ ਚੱਲਾਂਗੇ, ਅਸੀਂ ਨਸ਼ਿਆਂ ਵਿਰੁੱਧ ਚੱਲਾਂਗੇ ਉਹਨਾਂ ਦੇ ਨਾਲ।
ਸਾਥੀਓ, ਇੱਕ ਬੇਨਤੀ ਆ, ਬਦਮਾਸ਼ ਬਲੈਕੀਏ ਬਣਦੇ ਨਹੀਂ, ਅਸੀਂ ਖੁਦ ਆਪ ਬਣਾ ਰਹੇ ਹਾਂ। ਕਿਉਂ ਬਣਾ ਰਹੇ ਹਾਂ? ਸਾਹਮਣੇ ਕੋਈ ਚੋਰੀ ਕਰਦਾ, ਮੋਬਾਈਲ ਚ ਆਉਂਦਾ, ਕੈਮਰਿਆਂ ਚ ਆਉਂਦਾ, ਅਸੀਂ ਡਟ ਕੇ ਇਹ ਨਹੀਂ ਕਹਿ ਰਹੇ ਵੀ ਆਹ ਬੰਦਾ ਆ ਚੋਰੀ ਕਰਨ ਵਾਲਾ, ਕਿਉਂਕਿ ਦੂਜੇ ਦੇ ਮੋਢੇ ਤੇ ਰੱਖ ਕੇ ਜਿੰਨਾ ਚਿਰ ਚਲਾਵਾਂਗੇ ਸਾਡੇ ਹਾਲਾਤ ਇਹੋ ਜਿਹੇ ਰਹਿਣਗੇ। ਜਿਸ ਤਰ੍ਹਾਂ ਗੌਰੀਆ ਸਾਹਿਬ ਕਹਿੰਦੇ ਆ ਵੀ ਅਸੀਂ ਡਟ ਕੇ ਇਹਦਾ ਵਿਰੋਧ ਕਰਾਂਗੇ, ਸਾਨੂੰ ਗੌਰੀਆ ਸਾਹਿਬ ਵਰਗੇ ਬੰਦੇ ਚਾਹੀਦੇ ਆ ਜਿਹੜਾ ਉਹਨਾਂ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਸਾਥ ਦੇਵਾਂਗੇ ਔਰ ਚੋਰਾਂ ਨੂੰ ਵੀ ਫੜਾਵਾਂਗੇ ਤੇ ਬਲੈਕੀਆਂ ਨੂੰ ਵੀ ਫੜਾਵਾਂਗੇ। ਤੇ ਇੰਨਾ ਹੀ ਬੰਦਾ ਗੱਲ ਕਰ ਲੇ। ਧੰਨਵਾਦ।
ਤਾੜੀ ਜ਼ਰੂਰ ਮਾਰਿਆ ਕਰੋ। ਇਹ ਸਾਡਾ ਪਹਿਲਾਂ ਪਿੰਡ ਹੁੰਦਾ ਸੀ, ਹੁਣ ਬਣ ਗਿਆ ਸ਼ਹਿਰ। ਤੇ ਇਹ ਸਾਡੇ ਪਿੰਡ ਦੇ ਸਰਪੰਚ ਸੀ ਤੇ ਮੇਰੀ ਬੇਨਤੀ ਹੈ ਵੀ ਰਾਜ ਕੁਮਾਰ ਜੀ ਨੂੰ ਵੀ ਬਿਠਾ ਲਓ। ਇੱਧਰ ਆਓ ਜੀ, ਫੁੱਫੜ ਜੀ ਨਾਲ ਬਿਠਾ ਦਿਓ ਜਰਾ ਨਾਲ। ਤੁਸੀਂ ਬੈਠੋ ਸਾਰੇ, ਸਰ ਬੈਠੋ ਤੁਸੀਂ। ਬੈਠੋ ਬੈਠੋ। ਇਹ ਸਾਡੇ ਵਿੱਚ ਸੰਜੀਵ ਕਾਲੀਆ ਜੀ ਨੇ, ਜੋ ਸੀਨੀਅਰ ਸੁਪਰੀਡੈਂਟ ਨੇ ਨਗਰ ਨਿਗਮ ਤੋਂ, ਤੇ ਸਾਡੇ ਕੋਲ ਸੇਠੀ ਸਾਹਿਬ, ਕਰਨ ਸੇਠੀ ਸਾਹਿਬ ਸਾਡੇ ਛੋਟੇ ਭਰਾ ਨੇ ਔਰ ਸੀਨੀਅਰ ਪੱਤਰਕਾਰ ਨੇ, ਸਮਾਜ ਲਈ ਹਮੇਸ਼ਾ ਹੀ ਕੰਮ ਕਰਦੇ ਨੇ। ਤੇ ਮੇਰੀ ਬੇਨਤੀ ਹੈ ਦੀਪਕ ਪੰਡਤ ਜੀ ਨੂੰ, ਜੋ ਸਾਡੇ ਛੋਟੇ ਵੀਰ ਨੇ ਤੇ ਸਮਾਜ ਦਾ ਕੰਮ ਕਰ ਰਹੇ ਨੇ, ਦੀਪਕ ਪੰਡਤ ਜੀ ਨੂੰ ਬੇਨਤੀ ਹੈ ਵੀ ਦੋ ਸ਼ਬਦ ਰੱਖਣ।
ਆਦਰਨੀਏ ਸੁਭਾਸ਼ ਗੋਰੀਆ ਜੀ, ਸਾਡੇ ਵੱਡੇ ਭਾਈ ਸਾਹਿਬ, ਜਿਹੜੀ ਅਸੀਂ ਇੱਕ ਮੁਹਿੰਮ ਚਲਾ ਰਹੇ ਹਾਂ ਨਸ਼ਿਆਂ ਵਿਰੁੱਧ, ਬਹੁਤ ਵਧੀਆ ਗੱਲ ਹੈ। ਅਸੀਂ ਤੇ ਸਾਰੇ ਇਹਨਾਂ ਦੇ ਨਾਲ ਸਹਿਯੋਗ ਕਰ ਰਹੇ ਹਾਂ। ਹੋਰ ਵੀ ਆਪਾਂ ਸਹਿਯੋਗ ਕਰਨਾ, ਜਿੱਥੇ ਵੀ ਕਿਤੇ ਨਸ਼ਾ ਵਿਕਦਾ ਹੈ ਉੱਥੇ ਹੀ ਸੁਭਾਸ਼ ਗੋਰੀਆ ਜੀ ਨੂੰ ਦੱਸੋ, ਆਪਾਂ ਉਹਨਾਂ ਦੇ ਨਾਲ ਰਲ ਕੇ ਸਾਰਾ ਜਿਹੜਾ ਉਹਦਾ ਕਾਰਵਾਈ ਪਾਵਾਂਗੇ। ਕੋਈ ਡਰਨ ਵਾਲੀ ਗੱਲ ਨਹੀਂ, ਕੋਈ ਐਸਾ ਡਰਨਾ ਨਹੀਂ, ਕਿਸੇ ਬਦਮਾਸ਼ ਕੋਲ ਨਹੀਂ ਡਰਨਾ। ਆਪਾਂ ਸਾਰੇ ਹੀ ਸੁਭਾਸ਼ ਗੋਰੀਆ ਦੇ ਨਾਲ ਹੋ ਕੇ, ਇਕਜੁੱਟ ਹੋ ਕੇ ਨਸ਼ੇ ਦਾ ਵਿਰੁੱਧ ਲੜਾਈ ਕਰਾਂਗੇ। ਬਹੁਤ ਬਹੁਤ ਧੰਨਵਾਦ ਆਈ ਹੋਈ ਸੰਗਤ ਦਾ ਵੀ।
ਮੈਂ ਦੋ ਸ਼ਬਦ ਜ਼ਰੂਰ ਕਹਿਣਗੇ ਸਮਾਜ ਹਿੱਤ ਲਈ।
ਸਭ ਨੂੰ ਨਮਸਕਾਰ ਮੇਰਾ। ਆ ਮੇਰੇ ਭਰਾ ਨੇ ਛੋਟੇ ਗੋਰੀਆ ਜੀ, ਔਰ ਅਸੀਂ ਦੇਖਦੇ ਆ ਰਹੇ ਹਾਂ। ਮੈਂ 2015 ਚ ਇੱਥੇ ਆਈ ਸੀ ਗੀਤਾ ਕਲੋਨੀ ਵਿੱਚ, ਔਰ ਇੱਥੋਂ ਦੀ BLO ਵੀ। ਕੋਈ ਵੀ ਇਹੋ ਜਿਹਾ ਕੰਮ ਮੈਨੂੰ ਨਹੀਂ ਲੱਗਦਾ, BLO ਹੋਣ ਦੇ ਨਾਤੇ ਵੀ ਘਰ ਘਰ 'ਚ ਅਸੀਂ ਜਾਈਦਾ ਕੰਮ ਕਰਨ, ਪਰ ਨਿਊ ਗੀਤਾ ਕਲੋਨੀ, ਗੀਤਾ ਕਲੋਨੀ ਹੈ ਮੇਰੇ ਕੋਲ, ਉਹ ਹਰ ਘਰ ਕਹਿੰਦਾ ਹੈ ਕਿ ਇਹ ਕੰਮ ਕਰਦੇ ਆ, ਕਿਸੇ ਤਰ੍ਹਾਂ ਦਾ ਵੀ ਕੰਮ ਹੋਵੇ। ਉਹ ਜਿਹੜਾ ਹੁਣ ਇਹਨਾਂ ਨੇ ਸ਼ੁਰੂ ਕੀਤਾ ਉਹ ਤਾਂ ਕਹਿ ਲਓ ਲਾਜਵਾਬ ਹੈ, ਉਹਦਾ ਕੋਈ ਜਵਾਬ ਨਹੀਂ ਹੈ। ਕੋਈ ਵੀ ਇਸ ਚੀਜ਼ ਦੇ ਅੱਗੇ ਨਹੀਂ ਹੁੰਦਾ ਡਰਦਾ ਮਾਰਾ ਕਿ ਹਾਏ ਗੁੰਡੇ ਮੈਨੂੰ ਇੱਦਾਂ ਨਾ ਕਰ ਦੇਣ, ਉੱਦਾਂ ਨਾ ਕਰ ਦੇਣ, ਪਰ ਬੜੀ ਦਲੇਰੀ ਨਾਲ ਇਹਨਾਂ ਨੇ, ਬਹੁਤ ਹੀ ਦਲੇਰੀ ਨਾਲ ਇਹ ਕਦਮ ਚੁੱਕਿਆ ਔਰ ਮੈਂ ਭੈਣ ਹੋਣ ਦੇ ਨਾਤੇ ਹਮੇਸ਼ਾ ਹੀ ਇਹਨਾਂ ਨਾਲ ਖੜ੍ਹੀ ਹਾਂ ਔਰ ਹਮੇਸ਼ਾ ਹੀ ਰਵਾਂਗੀ। ਭਰਾ ਦੀ ਦੇਖੋ, ਭਰਾ ਦੇ ਅੱਛੇ ਕੰਮ ਹਰ ਭੈਣ ਨੂੰ ਅੱਛੇ ਲੱਗਦੇ ਆ, ਹੈ ਨਾ? ਅੱਜ ਕੱਲ੍ਹ ਭੈਣਾਂ ਰੋਂਦੀਆਂ, ਨਸ਼ੇ ਜਿਹੜੇ ਭਰਾ ਕਰਦੇ ਆ, ਰੋਂਦੀਆਂ, ਮੰਗਦੀਆਂ ਕਿ ਇਹਦੇ ਨਾਲੋਂ ਮਰ ਜਾਵੇ ਤੇ ਬੈਟਰ ਹੈ, ਹੈ ਨਾ? ਇਸ ਕਰਕੇ ਮੇਰਾ ਭਰਾ ਤਾਂ ਬਹੁਤ ਵਧੀਆ ਕੰਮ ਕਰ ਰਹੇ ਆ ਔਰ ਹਮੇਸ਼ਾ ਹੀ ਮੈਂ ਭਰਾ ਦੇ ਨਾਲ ਖੜ੍ਹੀ ਹਾਂ, ਹਮੇਸ਼ਾ ਹੀ। ਨਮਸਕਾਰ ਜੀ ਸਰ।
ਪੱਤਰਕਾਰ ਕਰਨ ਸੇਠੀ ਜੀ, ਕਰਨ ਸੇਠੀ ਜੀ ਨੂੰ ਬੇਨਤੀ ਹੈ ਕਿ ਦੋ ਸ਼ਬਦ ਕਹਿਣਗੇ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਸਪੈਸ਼ਲ ਮੇਰੇ ਵੱਡੇ ਵੀਰ ਸੁਭਾਸ਼ ਗੋਰੀਆ ਜੀ ਦਾ, ਜਿਹਨਾਂ ਨੇ ਮੈਨੂੰ ਇਸ ਬੜੀ ਹੀ ਵਧੀਆ ਮੁਹਿੰਮ 'ਤੇ ਇੱਥੇ ਮੈਨੂੰ ਬੁਲਾਇਆ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ, ਇਹ ਸਿਰਫ ਵੈਸਟ ਹਲਕੇ ਨਹੀਂ, ਯਾਨੀ ਕਿ ਜਲੰਧਰ ਦੇ ਜਿਹੜੇ ਮਰਜ਼ੀ ਹਲਕੇ 'ਚ, ਮੈਂ ਇੱਕ ਪੱਤਰਕਾਰ ਦੇ ਅਕੋਰਡਿੰਗ ਮੈਂ ਇੱਕ ਗੱਲ ਕਰਨਾ ਚਾਹੁੰਦਾ, ਜਦੋਂ ਵੀ ਮੈਂ ਇਹਨਾਂ ਨੂੰ ਫੋਨ ਕੀਤਾ ਕਿ ਭਾਜੀ ਅੱਜ ਇੱਥੇ ਕੋਈ ਪ੍ਰੋਬਲਮ ਹੋ ਗਈ ਹੈ, ਤੁਸੀਂ ਆ ਜਾਓ, ਤੇ ਇਹਨਾਂ ਨੇ ਕਦੀ ਵੀ ਮੈਨੂੰ ਕਿਹਾ ਕਰ ਤੂੰ ਦੱਸ, ਮੈਂ ਉਸੇ ਟਾਈਮ ਮੈਂ ਉੱਥੇ ਪਹੁੰਚ ਜਾਂਦੇ ਆ। ਔਰ ਕੋਈ ਕੰਮ ਤੇ ਇੱਦਾਂ ਦੇ ਇਹਨਾਂ ਨੇ ਕਿ ਜਿਹੜੇ ਫੋਨ ਤੇ ਹੀ ਕਰਵਾਤੇ। ਤੁਹਾਨੂੰ ਪਤਾ ਥਾਣਿਆਂ ਵਿੱਚ ਕੋਈ ਕਿਸੇ ਦੀ ਆਮ ਬੰਦੇ ਦੀ ਕੋਈ ਸੁਣਵਾਈ ਨਹੀਂ ਹੈ, ਪਰ ਇਹਨਾਂ ਦੇ ਫੋਨ ਤੇ ਹੀ ਮੈਂ ਕਹਿੰਦਾ ਕਿ 90% ਬੰਦੇ ਦੇ ਕੰਮ ਹੋ ਜਾਂਦੇ ਆ ਬਿਨਾਂ ਕਿਸੇ ਪੈਸੇ ਤੋਂ। ਇਹ ਉਹ ਸ਼ਖਸ ਹੈ ਜਿਹਨੇ ਨੇ ਅੱਜ ਤੱਕ ਆਮ ਲੋਕਾਂ ਦਾ ਭਲਾ ਕੀਤਾ ਹੈ ਤੇ ਆਮ ਲੋਕਾਂ ਦੀ ਸੇਵਾ ਕੀਤੀ ਹੈ। ਮੈਂ ਇੱਕ ਪੱਤਰਕਾਰ ਹੋ ਕੇ ਇਹ ਗੱਲ ਕਹਿਣਾ ਚਾਹੁੰਦਾ, ਕਿਉਂਕਿ ਮੈਂ ਇਹਨਾਂ ਨਾਲ ਬਹੁਤ ਘੁਲਿਆ ਮਿਲਿਆ, ਇਹਨਾਂ ਵਿੱਚ ਰਹਿੰਦਾ ਹਾਂ, ਸਮਾਜ 'ਚ ਰਹਿੰਦਾ ਹਾਂ। ਔਰ ਮੈਂ ਵੈਸਟ ਹਲਕੇ ਦੀ ਗੱਲ ਨਹੀਂ ਕਰ ਰਿਹਾ, ਜਲੰਧਰ ਦਾ ਕੋਈ ਵੀ ਏਰੀਆ ਹੋਏ, ਜਿੱਥੇ ਵੀ ਇਹਨਾਂ ਨੂੰ ਮੈਂ ਫੋਨ ਕੀਤਾ ਹੈ, ਇਹਨਾਂ ਨੇ ਮੇਰਾ ਸਾਥ ਦਿੱਤਾ ਹੈ। ਔਰ ਜਿਹੜੀ ਇਹ ਮੁਹਿੰਮ ਇਹਨਾਂ ਨੇ ਚਲਾਈ ਹੈ, ਮੈਂ ਪਰਮਾਤਮਾ ਅੱਗੇ ਬੇਨਤੀ ਕਰਦਾ ਕਿ ਇਹਨਾਂ ਨੂੰ ਲੰਬੀ ਉਮਰ ਦੇ ਔਰ ਤਾਂ ਕਿ ਇਹ ਕੰਮ ਨੂੰ ਵੱਧ ਤੋਂ ਵੱਧ ਖਿੱਚ ਕੇ ਲੈ ਕੇ ਚੱਲਣ ਔਰ ਪੂਰੇ ਜਲੰਧਰ ਨੂੰ ਸਾਫ਼ ਕਰਨ ਔਰ ਜਿੱਥੇ ਵੀ ਨਸ਼ਾ ਵਿਕ ਰਿਹਾ ਪੂਰੇ ਜਲੰਧਰ 'ਚ ਇਹਦਾ ਖਾਤਮਾ ਕਰਨ। ਅਸੀਂ ਸਾਰੇ ਪੱਤਰਕਾਰ ਭਰਾ, ਮੇਰੀ ਜਿੰਨੀ ਟੀਮ ਹੈ ਭਾਈ ਦੇ ਨਾਲ ਹੈ ਔਰ ਪੂਰੀ ਸਪੋਰਟ ਕਰਾਂਗੇ ਔਰ ਤੁਸੀਂ ਵੀ ਇਹਨਾਂ ਨੂੰ ਪੂਰੀ ਸਪੋਰਟ ਕਰੋ।
ਮੇਰਾ ਸਾਥ ਦੇਣ ਵਾਲੀ, ਹਰ ਮੋੜ ਤੇ ਮੇਰਾ ਸਾਥ ਦੇਣ ਵਾਲੀ ਪ੍ਰਵੀਨ ਗੋਰੀਆ, ਮੈਂ ਉਹਨਾਂ ਨੂੰ ਬੇਨਤੀ ਹੈ ਵੀ ਆਈ ਹੋਈ ਸੰਗਤ ਦਾ ਧੰਨਵਾਦ ਕਰਨਗੇ ਤੇ ਅਖੀਰ ਤੇ ਜਿਹੜੇ ਨਗਰ ਨਿਗਮ ਦੇ ਸੁਪਰੀਡੈਂਟ ਨੇ ਸੰਜੀਵ ਕਾਲੀਆ ਜੀ, ਉਹ ਵੀ ਸ਼ਬਦਾਂ ਦੇ ਦੋ ਰੱਖਣਗੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਜੀ ਆਇਆਂ ਸਭ ਨੂੰ। ਮੈਂ ਅੱਜ ਬਹੁਤ ਹੀ ਮੈਨੂੰ ਵਧੀਆ ਲੱਗਾ ਕਿ ਅੱਜ ਠੰਡ ਦੇ ਵਿੱਚ ਦੇਖੋ ਆਪਣਾ ਟਾਈਮ ਕੱਢ ਕੇ ਸਾਰੀਆਂ ਮੇਰੀਆਂ ਭੈਣਾਂ, ਮੇਰੇ ਵੀਰ, ਮੇਰੇ ਸਾਰੇ ਇਸ ਨਸ਼ਿਆਂ ਦੇ ਵਿਰੁੱਧ ਜਿਹੜੀ ਰੈਲੀ ਆਪਾਂ ਕੱਢਣੀ ਸੀ ਅੱਜ ਆਏ ਨੇ। ਔਰ ਬਹੁਤ ਹੀ ਵਧੀਆ ਉਪਰਾਲਾ ਸੀਐਮ ਭਗਵੰਤ ਮਾਨ ਜੀ ਨੇ ਕੱਢਿਆ ਔਰ ਅਸੀਂ ਵੀ ਉਹਨਾਂ ਦੇ ਨਾਲ ਵੱਧ ਚੜ੍ਹ ਕੇ ਹਿੱਸਾ ਜਿਹੜਾ ਇਹ ਆਪਾਂ ਪਾਵਾਂਗੇ ਜਿੰਨਾ ਵੀ ਹੋ ਸਕਿਆ ਔਰ ਨਸ਼ਿਆਂ ਦੇ ਵਿਰੁੱਧ ਜਿਹੜੀ ਆਵਾਜ਼ ਉਠਾਵਾਂਗੇ। ਤੁਸੀਂ ਸਾਰਿਆਂ ਨੇ ਮੇਰਾ ਮਿਲ ਕੇ ਸਾਥ ਦੇਣਾ ਔਰ ਗੋਰੀਆ ਜੀ ਦਾ ਸਾਥ ਦੇਣਾ। ਅਸੀਂ ਇਸ ਆਪਣੇ ਇਲਾਕੇ ਵਿੱਚੋਂ ਜਿੱਥੇ ਵੀ ਨਸ਼ਾ ਵਿਕਦਾ ਹੋਏਗਾ, ਜਿੱਥੇ ਵੀ ਕੋਈ ਵੀ ਤੁਸੀਂ ਇਤਲਾਹ ਦੇਣੀ ਹੈ ਸਾਨੂੰ, ਅਸੀਂ ਉਹਨਾਂ ਦੇ ਨਾਲ ਆਵਾਜ਼ ਉਠਾ ਕੇ ਉਹਨਾਂ ਦਾ ਪੈਰਵਾਈ ਕਰਾਂਗੇ ਔਰ ਤੁਹਾਡੇ ਨਾਲ ਚੱਲਾਂਗੇ ਔਰ ਇਸ ਤੋਂ ਨਸ਼ਾ ਜਿਹੜਾ ਮੁਕਤ ਕਰਵਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਵੱਧ ਤੋਂ ਵੱਧ। ਇਹਨਾਂ ਵਾਸਤੇ ਤੁਹਾਡਾ ਸਾਰਿਆਂ ਦਾ ਸਾਨੂੰ ਸਾਥ ਚਾਹੀਦਾ। ਧੰਨਵਾਦ।
ਸੁਭਾਸ਼ ਗੋਰੀਆ ਜਿੰਦਾਬਾਦ! ਸੁਭਾਸ਼ ਗੋਰੀਆ ਜਿੰਦਾਬਾਦ! ਸੁਭਾਸ਼ ਗੋਰੀਆ ਜਿੰਦਾਬਾਦ!
ਮੇਰੀ ਬੇਨਤੀ ਹੈ ਵੀ ਨਗਰ ਨਿਗਮ ਦੇ ਸੁਪਰਡੈਂਟ ਸੰਜੀਵ ਕਾਲੀਆ ਜੀ ਨੂੰ ਦੋ ਸ਼ਬਦ ਜ਼ਰੂਰ ਕਹਿਣਗੇ, ਆਈ ਹੋਈ ਸੰਗਤ ਦਾ ਧੰਨਵਾਦ ਕਰਨਗੇ। ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਵੇ ਸਾਡੀ ਟੀਮ ਵੱਲੋਂ। ਖੜੇ ਹੋ ਜਾਓ। ਉਹਨਾਂ ਦਾ ਵੀ ਸਨਮਾਨਿਤ ਕੀਤਾ ਜਾਵੇ।
ਮੈਂ ਧੰਨਵਾਦ ਕਰਦਾ ਆਪਣੇ ਵੀਰ ਸੁਭਾਸ਼ ਗੋਰੀਆ ਜੀ ਦਾ, ਜਿਨ੍ਹਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਆਪਣੇ ਇਲਾਕੇ ਲਈ, ਆਪਣੇ ਹਲਕੇ ਲਈ, ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਹਿੱਸਾ ਲਿਆ ਤੇ ਉਹਨਾਂ ਦਾ ਪਿਆਰ ਉਹਨਾਂ ਦੀ ਸੰਗਤ ਦੇ ਵਿੱਚੋਂ ਝਲਕਦਾ ਹੈ ਤੇ ਉਹਨੂੰ ਬਹੁਤ ਪਿਆਰ ਮਿਲ ਰਿਹਾ ਇਲਾਕੇ ਚੋਂ। ਪਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਇਹਨਾਂ ਨੂੰ ਤਰੱਕੀ ਦੇਵੇ ਤੇ ਇਸੇ ਤਰ੍ਹਾਂ ਲੋਕ ਸੇਵਾ ਕਰਦੇ ਰਹਿਣ। ਨਗਰ ਨਿਗਮ ਵੱਲੋਂ ਅਸੀਂ 24 ਘੰਟੇ ਲਈ ਆਮ ਪਬਲਿਕ ਦੀ ਸੇਵਾ ਲਈ ਹਾਜ਼ਰ ਹਾਂ। ਗੋਰੀਆ ਸਾਹਿਬ, ਜਦੋਂ ਵੀ ਤੁਹਾਨੂੰ ਕਿਸੇ ਵੀ ਕੰਮ ਪ੍ਰਤੀ ਜ਼ਰੂਰਤ ਹੋਵੇ, ਸਾਡਾ ਮੋਬਾਈਲ 24 ਘੰਟੇ ਖੁੱਲ੍ਹਾ, ਅਸੀਂ ਲੋਕਾਂ ਦੀ ਸੇਵਾ ਲਈ ਹਾਜ਼ਰ ਹਾਂ।
ਮੇਰੀ ਆਸ਼ਾ ਆਪਣੀ ਭੈਣ ਹੈ, ਆਸ਼ਾ ਡੋਗਰਾ ਜੀ ਨੂੰ ਸਨਮਾਨਿਤ ਕਰਨਗੇ। ਲਿਆਓ, ਆਓ ਜੀ, ਆ ਜਾਓ, ਆਓ, ਆਓ, ਆਓ। ਦੇਣਾ ਸਰੋਪਾ ਦੇਣਾ, ਇੱਕ ਸਰੋਪਾ ਦੇਣਾ। ਰਾਜ ਪ੍ਰਧਾਨ ਰਾਜ ਜੀ, ਕਿਰਨ ਜੀ।
ਹਾਂਜੀ।
ਮਾਤਾ ਜੀ ਆਓ। ਕੀ ਨਾਂ ਇਹਨਾਂ ਦਾ?
ਭਗਤ ਜੀ ਆਏ ਨੇ। ਤੁਸੀਂ ਕਿੱਥੇ ਹੈਗੇ?
ਸੁਨੀਤਾ ਜੀ।
ਦਫ਼ਤਰ ਆ ਜਾਓ, ਦਫ਼ਤਰ ਫਟਾਫਟ ਆ ਜਾਓ। ਲੇਟ ਨਾ ਹੋਇਓ।
ਹੋਰ ਲਿਆਓ।
ਲੇਟ ਨਾ ਹੋਇਓ, ਰਸ਼ ਖਤਮ ਹੋ।
ਗੁਰਜੀਤ ਕੌਰ ਜੀ, ਸਰੋਪਾ ਦਿਓ। ਇਹ ਦਿਓ। ਸਰੋਪੇ ਕਿੱਥੇ ਭੈਣ ਜੀ ਆਪਣੇ ਕੋ?
ਦੇਖ।
ਦਿਓ ਨਾ ਸਾਹਮਣੇ। ਆਓ ਸਰ, ਆਓ, ਅੱਗੇ ਆਓ, ਤੁਸੀਂ ਨਾਲ ਖੜੇ ਹੋ ਕੇ ਫੋਟੋ ਕਰਾਓ। ਮੇਰੀ ਸਾਰੀ ਭੈਣਾਂ ਨੂੰ ਬੇਨਤੀ ਹੈ ਕਿ ਇੱਕ ਆਪਾਂ ਡਟ ਕੇ ਵੱਡੀ ਫੋਟੋ ਕਰਾਉਣੀ ਹੈ ਸਾਰੀ ਸੰਗਤ ਦੀ।
ਅਜੇ ਪਾਲ ਨਹੀਂ ਆਉਣ ਲੱਗਾ।
ਪਿੱਛੇ ਤਖਤੀਆਂ ਚੱਕ ਕੇ ਖੜੇ।
ਮੇਰੀ ਬੇਨਤੀ ਹੈ ਵੀ ਸਾਈਂ ਰਮਨ ਜੀ ਨੂੰ ਹਾਰ ਦੇ ਨਾਲ ਸਨਮਾਨਿਤ ਕੀਤਾ ਜਾਵੇ। ਫੁੱਲ ਲਿਆਓ, ਹਾਰ ਦਾ।
ਨਹੀਂ ਆਂਦੀ ਹੈ, ਫੁੱਲ ਹੈ।
ਪਾਓ।
ਇਹ ਫੁੱਲ ਹੈ।
ਹਾਰ ਲੈ ਆਓ ਸਾਈਂ ਜੀ, ਆਓ, ਆਓ।
ਤੇ ਸਾਡੇ ਵਿੱਚ ਸੰਤ ਸਮਾਜ ਵੈਲਫੇਅਰ ਸੁਸਾਇਟੀ ਦੇ ਜ਼ਿਲ੍ਹਾ ਪ੍ਰਧਾਨ ਪੱਪੂ ਸਾਈਂ ਜੀ, ਜੋ ਮੀਆਂ ਸਨੈਤ ਵਾਲੀ ਸਰਕਾਰ ਦੇ ਮੁੱਖ ਸੇਵਾਦਾਰ ਨੇ ਤੇ ਸੰਤ ਸਮਾਜ ਦੇ ਜ਼ਿਲ੍ਹਾ ਪ੍ਰਮੁੱਖ ਨੇ, ਉਹਨਾਂ ਦੇ ਨਾਲ ਅਜੇ ਵਾਲਮੀਕੀ ਜੀ, ਜੋ ਸਾਡੇ ਚੇਅਰਮੈਨ ਸਾਹਿਬ ਨੇ, ਉਹਨਾਂ ਦੇ ਨਾਲ ਰਵੀਪਾਲ ਜੀ ਵਾਲਮੀਕੀ ਜੀ, ਜੋ ਵਾਲਮੀਕੀ ਸਮਾਜ ਤੋਂ ਨੇਤਾ ਨੇ, ਤੇ ਸੂਰਜ ਵਾਲਮੀਕੀ ਜੀ, ਤੇ ਸਾਡੇ ਵਿੱਚ ਸਰਬਜੀਤ ਸਾਬੀ ਜੀ ਤੇ ਕਰਨ ਪੱਤਰਕਾਰ ਕਰਨ ਸੇਠੀ ਜੀ, ਗੁਲਜ਼ਾਰੀ ਲਾਲ ਜੀ, ਭਗਤ ਜੀ, ਸੁਭਾਸ਼ ਬਰਾੜ ਜੀ, ਜਗੀਰ ਸਿੰਘ ਜੀ, ਹੈਪੀ ਜੀ, ਠਕਰਾਲ ਸਾਹਿਬ, ਭੂਸ਼ਣ ਜੀ, ਰਾਜਨ ਸੋਂਧੀ ਜੀ, ਸੰਜੀਵ ਜੀ, ਬਰਾੜ ਸਾਹਿਬ ਤੇ ਸਾਡੇ ਵਿਜੇ, ਜੋ ਸਾਬਕਾ ਪੁਲਿਸ ਡਿਫੈਂਸ ਵਿੱਚ ਰਹੇ ਸੀ ਫੌਜ 'ਚ, ਤੇ ਉਹ ਵੀ ਸਾਡੇ ਵਿੱਚ ਪਹੁੰਚੇ ਨੇ। ਤੇ ਮੇਰੇ ਵੱਡੇ ਵੀਰ, ਛੋਟੇ ਵੀਰ ਦੋਨੇ ਹੀ, ਲੋਧ ਸਾਹਿਬ, ਆਕਾਸ਼ ਲੋਧ ਜੀ, ਬਬਲੂ ਜੀ, ਸੋਨੂ ਜੀ, ਤੇ ਇਹ ਸਾਰੇ ਵੀਰਾਂ ਨੇ ਅੱਜ ਡਟ ਕੇ, ਅਨਿਲ ਕੁਮਾਰ ਬਬਲੂ ਜੀ, ਡਾਕਟਰ ਜਾਰਜ ਜੀ, ਪੂਰਨ ਸਿੰਘ ਜੀ, ਸਰਦਾਰ ਸੁਰਿੰਦਰ ਸਿੰਘ ਬਾਜਵਾ ਜੀ, ਇਹਨਾਂ ਨੇ ਡਟ ਕੇ ਅੱਜ ਆਪਾਂ ਜਿਹੜਾ ਨਸ਼ੇ ਦੇ ਵਿਰੁੱਧ ਮੁਹਿੰਮ ਛੇੜੀ ਹੈ ਤੇ ਉਹਦਾ ਡੋਰ ਟੂ ਡੋਰ ਆਪਾਂ ਅੱਜ ਗਏ ਆ ਮੇਰੇ ਜਿਹਦੇ 'ਚ ਸੈਂਕੜੇ ਮੇਰੀਆਂ ਮਾਵਾਂ, ਭੈਣਾਂ ਤੇ ਬਜ਼ੁਰਗਾਂ ਨੇ ਸਾਡਾ ਸਾਥ ਦਿੱਤਾ ਤੇ ਮੇਰਾ ਵੀ ਰੂਹ ਕਿਹੜਾ ਹੈਗਾ, ਮੇਰਾ ਵੀ ਕਿਹੜਾ ਖੂਨ ਦਾ ਕਤਰਾ ਇੱਕ ਇੱਕ ਹੈਗਾ, ਸਾਰੀ ਆਪਣੀ ਮਾਵਾਂ ਭੈਣਾਂ ਦੇ ਬਜ਼ੁਰਗਾਂ ਲਈ ਹੈ, ਨੌਜਵਾਨਾਂ ਲਈ ਹੈ। ਜਿੱਥੇ ਮੇਰੀ ਲੋੜ ਪੈਂਦੀ ਹੈ, ਉੱਥੇ ਮੈਨੂੰ ਲੋੜ।
ਸੁਭਾਸ਼ ਗੋਰੀਆ ਜਿੰਦਾਬਾਦ! ਸੁਭਾਸ਼ ਗੋਰੀਆ ਜਿੰਦਾਬਾਦ! ਸੁਭਾਸ਼ ਗੋਰੀਆ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਜਿੰਦਾਬਾਦ। ਸਾਡੇ ਪੰਜਾਬ ਦੇ ਹਰਮਨ ਪਿਆਰੇ ਨੇਤਾ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਸੋਚ ਨੂੰ ਅੱਗੇ ਲੈ ਕੇ ਜਾਂਦੇ ਹੋਏ ਅੱਜ ਸ਼੍ਰੀ ਸੁਭਾਸ਼ ਗੋਰੀਆ ਜੀ ਵੱਲੋਂ ਜੋ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ, ਸ਼੍ਰੀ ਮਹਿੰਦਰ ਭਗਤ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ। ਦੋਸਤੋ, ਜਿਵੇਂ ਸਭ ਨੂੰ ਪਤਾ, ਸਾਡੇ ਪੰਜਾਬ ਦੇ ਹਰਮਨ ਪਿਆਰੇ ਨੇਤਾ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਸੋਚ ਇਹੀ ਆ ਕਿ ਹਰ ਘਰ ਜਿਹੜਾ ਵਾ ਨਸ਼ੇ ਮੁਕਤ ਹੋਵੇ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਰੋਡ ਸ਼ੋਅ ਕੱਢਿਆ ਗਿਆ ਸੀ, ਜਿਸ ਵਿੱਚ ਵਾਰਡ ਨੰਬਰ 51 ਤੇ ਵਾਰਡ ਨੰਬਰ 52 ਅਤੇ ਨਾਲ ਲੱਗਦੇ ਮੁਹੱਲਿਆਂ ਤੋਂ ਸਾਰੀ ਜਿਹੜੀ ਸੰਗਤ ਦੇ ਸਹਿਯੋਗ ਦੇ ਨਾਲ ਆਪਾਂ ਨਸ਼ਾ ਮਾਫੀਆ ਦੇ ਖਿਲਾਫ ਜਿਹੜੀ ਜੰਗ ਛੇੜੀ ਹੋਈ ਹੈ ਤੇ ਉਸ ਜੰਗ ਨੂੰ ਵਧਾਵਾ ਦਿੰਦਿਆਂ ਹੋਇਆਂ ਅੱਜ ਮੇਰੇ ਨਗਰ ਦੀਆਂ ਮੇਰੀਆਂ ਮਾਵਾਂ ਤੇ ਭੈਣਾਂ ਨੇ ਤੇ ਮੇਰੇ ਬਜ਼ੁਰਗਾਂ ਨੇ ਤੇ ਨੌਜਵਾਨਾਂ ਨੇ ਬਹੁਤ ਸਾਥ ਦਿੱਤਾ ਕਿ ਆਪਾਂ ਆਪਣੇ ਇਲਾਕੇ 'ਚੋਂ ਨਸ਼ੇ ਨੂੰ ਜਿਹੜਾ ਜੜ੍ਹ ਤੋਂ ਖਤਮ ਕਰਨਾ ਹੈ ਤੇ ਜੋ ਇੱਥੇ ਗੈਂਗਸਟਰ ਪੈਦਾ ਹੋ ਰਹੇ ਨੇ, ਉਸ ਗੈਂਗਸਟਰਾਂ ਨੂੰ ਪਹਿਲਾਂ ਵੀ ਮੈਂ ਤਾੜਨਾ ਦਿੰਦਾ ਆ ਰਿਹਾ ਤੇ ਹੁਣ ਨਸ਼ਾ ਤਸਕਰਾਂ ਨੂੰ ਫੇਰ ਤਾੜਨਾ ਦਿੰਦਾ ਕਿ ਮੇਰਾ ਏਰੀਆ ਛੱਡ ਕੇ ਚੱਲ ਜਾਓ, ਨਹੀਂ ਤੇ ਤੁਹਾਡਾ ਕਿਹੜਾ ਬੋਰੀ ਬਿਸਤਰਾ ਹੁਣ ਬਿਲਕੁਲ ਅਸੀਂ ਗੋਲ ਕਰਾਂਗੇ। ਆਪਣੇ ਸੰਗਠਨ ਦੇ ਨਾਲ ਲੱਗ ਕੇ ਆਪਾਂ ਤੁਹਾਨੂੰ ਇਲਾਕੇ ਵਿੱਚ ਨਸ਼ਾ ਨਹੀਂ ਵੇਚਣ ਦਿਆਂਗੇ। ਮੇਰੀ ਬੇਨਤੀ ਹੈ, ਅਗਰ ਮੇਰੀ ਤੁਸੀਂ ਆਵਾਜ਼ ਨੂੰ ਸੁਣਦੇ ਪਏ ਹੋ ਤੇ ਮੇਰਾ ਇਲਾਕਾ ਕਿਹੜਾ ਛੱਡ ਕੇ ਬਾਹਰ ਚੱਲ ਜਾਓ। ਧੰਨਵਾਦ।